ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੁਸੀਂ ਦੇਖ ਰਹੇ ਹੋ Pulse Punjab ਟੀਵੀ ਤੇ ਮੈਂ ਤੁਹਾਡਾ ਆਪਣਾ ਬਿੱਟਾ ਮਾਹਲਾ। ਅੱਜ ਗੱਲ ਕਰਾਂਗੇ 31 ਅਗਸਤ ਤੇ 1 ਸਤੰਬਰ ਨੂੰ ਜੋ ਸਿੱਖ ਇਤਿਹਾਸ ਦੇ ਵਿੱਚ ਦੁਖਾਂਤ ਵਾਪਰਿਆ 47 ਦੇ ਵੇਲੇ, ਉਸ ਵਿਸ਼ੇ ਦੇ ਬਾਰੇ ਚ। 1947 ਦੇ ਫਿਰਕੂ ਦੰਗਿਆਂ ਦੇ ਦੌਰਾਨ ਰਾਵਲਪਿੰਡੀ ਦੇ ਕਹੂਟਾ ਤਹਿਸੀਲ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਥੋਹਾ ਖਾਲਸਾ। ਥੋਹਾ ਖਾਲਸਾ ਦੇ ਵਿੱਚ 1947 ਦੇ ਦਿਨਾਂ ਦੇ ਵਿੱਚ ਜਿਹੜੇ ਫਿਰਕੂ ਦੰਗੇ ਹੋਏ, ਉਹਦੇ ਚ ਦੁਖਾਂਤ ਵਾਪਰਿਆ ਕਿ ਉੱਥੋਂ ਦੇ ਗੁਰਦੁਆਰਾ ਦੁੱਖ ਭੰਜਨ ਸਾਹਿਬ ਦੇ ਖੂਹ ਦੇ ਵਿੱਚ 93 ਸਿੱਖ ਬੀਬੀਆਂ ਨੇ ਹਮਲਾਵਰਾਂ ਤੋਂ ਆਪਣੀਆਂ ਇੱਜ਼ਤਾਂ ਬਚਾਉਣ ਦੇ ਲਈ ਛਾਲਾਂ ਮਾਰ ਕੇ ਆਪਣੀ ਕੁਰਬਾਨੀ ਦੇ ਦਿੱਤੀ ਸੀ। ਇਸ ਗੱਲ ਤੋਂ ਲਗਭਗ ਹਰੇਕ ਪੰਜਾਬੀ ਤੇ ਹਰੇਕ ਸਿੱਖ ਜਾਣੂ ਹੈ। ਇਤਿਹਾਸ ਦਾ ਇਹ ਦਿਨ ਕਿਸੇ ਤੋਂ ਛੁਪਿਆ ਨਹੀਂ, ਪਰ ਇਹਨਾਂ ਹੀ ਦਿਨਾਂ ਦੇ ਵਿੱਚ ਸ਼ੇਖੂਪੁਰਾ ਜ਼ਿਲ੍ਹੇ ਦੇ ਵਿੱਚ, ਅੱਜ ਕੱਲ੍ਹ ਨਨਕਾਣਾ ਸਾਹਿਬ ਦਾ ਏਰੀਆ ਪੈਂਦਾ ਹੈ, ਉੱਥੇ ਇੱਕ ਪਿੰਡ ਸੀ ਭੁਲੇਰ, ਭੁਲੇਰ ਚੱਕ ਨੰਬਰ 119। ਬਿਲਕੁਲ ਇਹੋ ਜਿਹਾ ਹੀ ਬਣਦਾ ਜੁੜਦਾ ਦੁਖਾਂਤ ਉਸ ਪਿੰਡ ਦੇ ਵਿੱਚ ਵਾਪਰਿਆ। ਇਸ ਦੁਖਾਂਤ ਤੋਂ ਬਹੁਤੇ ਪੰਜਾਬੀ ਜਾਂ ਕਹਿ ਲਈਏ ਬਹੁਤੇ ਸਿੱਖ ਜਾਣੂ ਨਹੀਂ। ਅੱਜ ਆਪਾਂ ਇਸ ਪਿੰਡ ਦੇ ਵਿੱਚ ਜੋ ਉਹਨਾਂ ਦਿਨਾਂ ਦੇ ਵਿੱਚ ਖੂਨੀ ਕਾਂਡ ਵਾਪਰਿਆ, ਜੋ ਰੌਂਗਟੇ ਖੜੇ ਕਰ ਦੇਣ ਵਾਲੀ ਘਟਨਾ ਵਾਪਰੀ, ਉਹਦੇ ਬਾਰੇ ਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਕਹਿੰਦੇ ਵੀ 47 ਦੇ ਦਿਨਾਂ ਦੇ ਵਿੱਚ ਮੁਸਲਮਾਨਾਂ ਤੇ ਸਿੱਖਾਂ ਦੇ ਵਿੱਚ ਹੌਲੀ-ਹੌਲੀ ਕੁੜੱਤਣ ਵਧਣੀ ਸ਼ੁਰੂ ਹੋ ਗਈ ਸੀ। ਜੇ ਇਸ ਦੁਖਾਂਤ ਦੀ ਆਪਾਂ ਗੱਲ ਕਰੀਏ ਤਾਂ ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਦਰਸ਼ਨੀ ਡਿਉਢੀ ਤੋਂ ਹੇਠਾਂ ਪੌੜੀਆਂ ਵੱਲ ਨੂੰ ਉਤਰਦੇ ਹਾਂ ਤਾਂ ਉੱਥੇ ਇੱਕ ਤਖਤੀ ਲੱਗੀ ਹੋਈ ਹੈ। ਉਸ ਤਖਤੀ ਦੇ ਉੱਪਰ ਇਸ ਸਾਕੇ ਦੇ ਵਿੱਚ, ਇਸ ਦੁਖਾਂਤ ਦੇ ਵਿੱਚ ਸ਼ਹੀਦ ਹੋਣ ਵਾਲੇ ਸਾਡੇ ਸਿੱਖ ਨੌਜਵਾਨ, ਸਾਡੇ ਸਿੱਖ ਬਜ਼ੁਰਗ, ਸਾਡੀਆਂ ਸਿੱਖ ਬੀਬੀਆਂ ਤੇ ਬੱਚਿਆਂ ਦੇ ਕੁਝ ਕੁ ਨਾਂ ਲਿਖੇ ਹੋਏ ਆ। ਪਰ ਉਸ ਤੋਂ ਬਾਅਦ ਬਟਾਲਾ ਦੇ ਵਿੱਚ ਇੱਕ ਨਵੇਂ ਗੁਰਦੁਆਰਾ ਸਾਹਿਬ ਦੀ ਸਥਾਪਨਾ ਹੁੰਦੀ। ਗੁਰਦੁਆਰੇ ਦਾ ਨਾਮ ਹੈ ਸ਼ਹੀਦੀ ਸਾਕਾ ਭੁਲੇਰ। ਇਸ ਗੁਰਦੁਆਰੇ ਦੇ ਜਿਹੜੇ ਹੈੱਡ ਗ੍ਰੰਥੀ ਹੈ ਜਥੇਦਾਰ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਨੇ ਇਸ ਸਾਕੇ ਦੇ ਉੱਪਰ, ਇਸ ਖੂਨੀ ਕਾਂਡ ਦੇ ਉੱਪਰ ਬਹੁਤ ਜ਼ਿਆਦਾ ਰਿਸਰਚ ਕੀਤੀ ਤੇ ਉਹਨਾਂ ਨੇ ਵੀ ਹੂਬਹੂ ਇਸ ਤਰ੍ਹਾਂ ਦੀ ਇੱਕ ਤਖਤੀ ਲਗਾਈ ਹੋਈ ਹੈ, ਪਰ ਉਹਦੇ ਉੱਪਰ ਇੱਥੋਂ ਦੇ ਮੁਕਾਬਲੇ ਬਹੁਤ ਸਾਰੇ ਸ਼ਹੀਦਾਂ ਦੇ ਨਾਂ ਉਕਰੇ ਹੋਏ ਆ। ਇਸ ਗੁਰਦੁਆਰਾ ਸਾਹਿਬ ਦੇ ਵਿੱਚ 31 ਅਗਸਤ ਨੂੰ ਉਹਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਦੇ ਨਾਂ ਤੇ ਹਰ ਸਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ।
31 ਅਗਸਤ ਤੇ 1 ਸਤੰਬਰ ਦੇ ਦਿਨਾਂ ਨੂੰ। ਗੱਲ ਕਰੀਏ ਭੁਲੇਰ ਸਾਕੇ ਦੇ ਚਸ਼ਮਦੀਦ ਗਵਾਹਾਂ ਦੀ, ਤਾਂ ਉਸ ਸਮੇਂ ਡਾਕਟਰ ਵਿਰਸਾ ਸਿੰਘ ਬਾਜਵਾ ਉਹਨਾਂ ਦਿਨਾਂ ਦੇ ਵਿੱਚ ਭੁਲੇਰ ਦੇ ਵਿੱਚ ਹੀ ਰਹਿੰਦੇ ਸਨ। ਵੈਸੇ ਉਹ ਮੁਲਤਾਨ ਦੇ ਵਿੱਚ ਸਰਜਨ ਸੀ, ਪਰ ਉਹਨਾਂ ਦਿਨਾਂ ਦੇ ਵਿੱਚ ਉਸ ਏਰੀਏ ਦੇ ਵਿੱਚ ਜਿਹੜੇ ਮੁਸਲਮਾਨ ਸੀ ਜਾਂ ਉੱਥੋਂ ਦੇ ਬਸ਼ਿੰਦੇ ਸੀ, ਉਹਨਾਂ ਦਾ ਵਧਦਾ ਦਬਦਬਾ ਵੇਖ ਕੇ ਉਹ ਭੁਲੇਰ ਆ ਕੇ ਰਹਿਣ ਲੱਗ ਗਏ। ਉਸ ਸਮੇਂ ਅੱਖੀਂ ਦੇਖੇ ਹਾਲਾਤਾਂ ਨੂੰ ਉਹਨਾਂ ਨੇ ਇੱਕ ਕਿਤਾਬਚੇ ਦਾ ਰੂਪ ਦਿੱਤਾ। ਉਸ ਕਿਤਾਬਚੇ ਦੇ ਬਾਰੇ 'ਚ ਉਹਨਾਂ ਦੇ ਪੁੱਤਰ ਰਣਬੀਰ ਸਿੰਘ ਵੱਲੋਂ ਪਿਛਲੇ ਦਿਨੀਂ ਅਜੀਤ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਇੱਕ ਰਿਪੋਰਟ ਪ੍ਰਕਾਸ਼ਿਤ ਕੀਤੀ। ਤਾਂ 1947 ਦੇ ਦਿਨਾਂ 'ਚ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਸ ਵੇਲੇ ਪਾਕਿਸਤਾਨ ਦੇ ਵਿੱਚ ਥੋੜ੍ਹੀ ਬਹੁਤੀ ਕੁੜੱਤਣ ਜਿਹੜੀ ਹੈਗੀ ਆ, ਉਹ ਪਨਪਣੀ ਸ਼ੁਰੂ ਹੋ ਗਈ ਸੀ। ਆਸੇ-ਪਾਸੇ ਦੇ ਸਾਰੇ ਪਿੰਡਾਂ ਦੇ ਜਿਹੜੇ ਲੋਕ ਸੀ, ਉੱਥੇ ਜ਼ਮੀਨ ਸਿੱਖ ਜ਼ਿਮੀਂਦਾਰਾਂ ਤੋਂ ਛੁਡਵਾ ਕੇ ਆਪਣੇ ਪਿੰਡ ਵਿਹਲੇ ਕਰਾਉਣ ਦੀਆਂ ਸਕੀਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਉਹਨਾਂ ਨੇ ਕਿ ਇੱਥੋਂ ਸਿੱਖਾਂ ਨੂੰ ਕਿਸੇ ਤਰੀਕੇ ਖਦੇੜ ਦਿੱਤਾ ਜਾਵੇ ਜਾਂ ਇਹਨਾਂ ਨੂੰ ਪੰਜਾਬ, ਮਤਲਬ ਭਾਰਤ ਭੇਜ ਦਿੱਤਾ ਜਾਵੇ ਤੇ ਜਿਹੜੀ ਜ਼ਮੀਨ ਹੈਗੀ ਆ, ਉਹ ਜਿਹੜੀ ਮਾਲਕੀ ਸਾਡੇ ਨਾਂ ਤੇ ਦਰਜ ਹੋ ਜਾਵੇ। ਤਾਂ ਇਸ ਤਰ੍ਹਾਂ ਦੇ ਪਲਾਨ ਜਿਹੜੀ ਸੀ ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਣੀ ਸ਼ੁਰੂ ਹੋ ਗਈ। ਸੁਭਾਵਿਕ ਹੈ ਕਿ ਜਦੋਂ ਆਸੇ-ਪਾਸੇ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਚੱਲਣੀਆਂ ਸ਼ੁਰੂ ਹੋ ਜਾਣ, ਤਾਂ ਫਿਰ ਹਰੇਕ ਪਿੰਡ ਦੇ ਵਿੱਚ ਇਹ ਗੱਲ ਚਵਾ ਚਵੀ ਦਾ ਵਿਸ਼ਾ ਬਣ ਜਾਂਦੀ ਹੈ ਕਿ ਕਿਸ ਤਰ੍ਹਾਂ ਕੀ ਕਰਨਾ ਤੇ ਕੀ ਨਹੀਂ ਕਰਨਾ। ਇਸ ਘਟਨਾ ਨੂੰ ਅੰਜਾਮ ਦੇਣ ਦੇ ਲਈ ਉਸ ਵੇਲੇ ਮੁਸਲਿਮ ਲੀਗ ਦੇ ਜਿਹੜੇ ਵਲੰਟੀਅਰ ਸੀਗੇ, ਉਹਨਾਂ ਨੇ ਹਥਿਆਰ ਇਕੱਠੇ ਕਰਨੇ ਸ਼ੁਰੂ ਕਰਤੇ। ਉਹਨਾਂ ਨੂੰ ਪਤਾ ਸੀ ਕਿ ਸਿੱਖਾਂ ਕੋਲ ਆਪਣੇ ਹਥਿਆਰ ਹੈਗੇ ਤੇ ਇਹਨਾਂ ਨੂੰ ਇੰਨੀ ਆਸਾਨੀ ਦੇ ਨਾਲ ਪਿੰਡਾਂ ਦੇ ਵਿੱਚੋਂ ਖਦੇੜਿਆ ਨਹੀਂ ਜਾ ਸਕਦਾ ਤੇ ਇਹਨਾਂ ਦਾ ਟਾਕਰਾ ਹਥਿਆਰਾਂ ਨਾਲ ਕਰਨਾ ਪਵੇਗਾ। ਸੋ ਉਹਨਾਂ ਨੇ ਹਥਿਆਰ, ਗੋਲਾ ਬਰੂਦ, ਉਹਨਾਂ ਵੇਲਿਆਂ ਦੇ ਵਿੱਚ ਰਾਈਫਲਾਂ ਜੋ ਸੀ, ਉਹ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਸਾਰੇ ਕਾਸੇ ਦੀ ਭਿਣਕ ਹੌਲੀ ਹੌਲੀ ਸਿੱਖਾਂ ਨੂੰ ਵੀ ਪੈਣੀ ਸ਼ੁਰੂ ਹੋ ਗਈ ਕਿ ਸਾਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਣ ਦੀ ਜਾਂ ਸਾਨੂੰ ਇੱਥੋਂ ਖਦੇੜਨ ਦੀਆਂ ਜਿਹੜੀਆਂ ਹੈਗੀਆਂ ਕੋਸ਼ਿਸ਼ਾਂ ਹੋ ਰਹੀਆਂ। ਇਹਨਾਂ ਨੇ ਵੀ, ਸਿੱਖਾਂ ਨੇ ਵੀ ਆਪੋ ਆਪਣੇ ਏਰੀਏ ਦੇ ਵਿੱਚ, ਆਪਣੇ ਆਪਣੇ ਪਿੰਡਾਂ ਦੇ ਵਿੱਚ ਹਥਿਆਰ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਆਪਾਂ ਗੱਲ ਭੁਲੇਰ ਦੀ ਕਰਾਂਗੇ। ਭੁਲੇਰ ਦੇ ਜਿਹੜੇ ਵਸਨੀਕ ਸੀ, ਸਾਡੇ ਸਿੱਖ ਭਾਈਚਾਰੇ ਦੇ ਲੋਕ, ਉਹਨਾਂ ਨੇ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਉਸ ਵਕਤ ਹਥਿਆਰ ਇਕੱਠੇ ਕੀਤੇ। ਉਹਨਾਂ ਨੂੰ ਇਹ ਆਸ ਸੀ ਕਿ ਜਿਹੜੀ ਬਾਉਂਡਰੀ ਲਾਈਨ ਖਿੱਚੀ ਜਾਊਗੀ, ਜਿਹੜੀ ਸੀਮਾ ਖਿੱਚੀ ਜਾਊਗੀ, ਕਿਉਂਕਿ ਜਿਹੜਾ ਨਨਕਾਣਾ ਸਾਹਿਬ ਆ, ਉਹ ਸਿੱਖਾਂ ਦਾ ਇੱਕ ਬਹੁਤ ਫੇਮਸ ਧਾਰਮਿਕ ਸਥਾਨ ਆ। ਉਹਨਾਂ ਨੂੰ ਇਹ ਸੀ ਕਿ ਜੇ ਬਾਰਡਰ ਖਿੱਚਣਗੇ ਵੀ ਤਾਂ ਘੱਟੋ ਘੱਟ ਨਨਕਾਣਾ ਸਾਹਿਬ ਜਿਹੜਾ ਹੈਗਾ, ਉਹ ਜ਼ਰੂਰ ਪੰਜਾਬ, ਭਾਰਤ ਦਾ ਹਿੱਸਾ ਬਣੂਗਾ ਜਾਂ ਭਾਰਤ ਵਿਚਲੇ ਪੰਜਾਬ ਦਾ ਹਿੱਸਾ ਬਣੂਗਾ। ਤੇ ਜੇ ਨਨਕਾਣਾ ਸਾਹਿਬ ਦੇ ਉੱਪਰ ਦੀ ਲਕੀਰ ਖਿੱਚੀ, ਮਤਲਬ ਬਾਉਂਡਰੀ ਨਨਕਾਣਾ ਸਾਹਿਬ ਦੇ ਉੱਪਰ ਦੀ ਹੋਈ, ਤਾਂ ਉਹਨਾਂ ਦਾ ਪਿੰਡ ਬਿਲਕੁਲ ਅੰਦਰ ਆਉਂਦਾ ਸੀ। ਉਹਨਾਂ ਨੂੰ ਇਹ ਸੀ ਕਿ ਸਾਨੂੰ ਹੋ ਸਕਦਾ ਇੱਥੋਂ ਉੱਠਣ ਦੀ ਲੋੜ ਨਾ ਪਵੇ, ਸਾਡਾ ਏਰੀਆ ਇੰਡੀਆ ਦੇ ਵਿੱਚ ਹੀ ਚਲਾ ਜਾਵੇ ਜਾਂ ਭਾਰਤ ਵਾਲੇ ਪੰਜਾਬ ਦੇ ਵਿੱਚ ਅਸੀਂ ਕੱਟੇ ਜਾਈਏ। ਪਰ ਇਸ ਤਰ੍ਹਾਂ ਹੋਇਆ ਨਹੀਂ। ਜਿਹੜੀ ਬਾਉਂਡਰੀ ਲਾਈਨ ਸੀ ਨਨਕਾਣਾ ਸਾਹਿਬ ਤੋਂ ਉਰਲੇ ਪਾਰ ਦੀ ਖਿੱਚੀ ਗਈ, ਜਿਸ ਕਰਕੇ ਉਹਨਾਂ ਦਾ ਪਿੰਡ ਜਿਹੜਾ ਸੀਗਾ ਉਹ ਪਾਕਿਸਤਾਨ ਵਾਲੇ ਪਾਸੇ ਰਹਿ ਗਿਆ। ਸਿੱਖਾਂ ਨੇ, ਭੁਲੇਰ ਦੇ ਵਸਨੀਕਾਂ ਨੇ ਵੀ ਹਥਿਆਰ ਬਹੁਤ ਸਾਰੀ ਮਾਤਰਾ ਦੇ ਵਿੱਚ ਇਕੱਠੇ ਕੀਤੇ, ਪਰ ਉਹਨਾਂ ਦੀ ਇਹ ਕੋਸ਼ਿਸ਼ ਸੀ ਕਿ ਅਸੀਂ ਪਹਿਲ ਨਹੀਂ ਕਰਨੀ, ਜੇ ਹਮਲਾਵਰ ਚੜ੍ਹ ਕੇ ਆ ਗਏ ਤੇ ਫਿਰ ਅਸੀਂ ਮਿੰਨਤਾਂ ਤਰਲੇ ਵੀ ਨਹੀਂ ਕਰਨੇ ਤੇ ਅਸੀਂ ਉਹਨਾਂ ਦਾ ਡਟ ਕੇ ਮੁਕਾਬਲਾ ਕਰਾਂਗੇ।
ਆਖਰ ਨੂੰ ਹੋਇਆ ਉਹੀ ਜਿਸ ਦਾ ਡਰ ਸੀ। 31 ਅਗਸਤ ਵਾਲੇ ਦਿਨ ਨੇੜਲੇ ਪਿੰਡਾਂ ਦੇ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਸਲਮਾਨ ਹਮਲਾਵਰਾਂ ਨੇ ਹਥਿਆਰ ਲੈ ਕੇ ਭੁਲੇਰ ਪਿੰਡ ਦੇ ਉੱਪਰ ਹਮਲਾ ਕਰ ਦਿੱਤਾ। ਸਾਡੇ ਸਿੱਖ ਵੀਰ ਬਹੁਤ ਬਹਾਦਰੀ ਦੇ ਨਾਲ ਲੜੇ, ਬਹੁਤ ਕੁਰਬਾਨੀਆਂ ਉਹਨਾਂ ਨੇ ਉਸ ਵਕਤ ਦਿੱਤੀਆਂ। ਇੱਕ ਦਿਨ ਦੇ ਲਈ ਉਹਨਾਂ ਨੇ ਜਿਹੜੇ ਹਮਲਾਵਰ ਸੀ ਉਹਨਾਂ ਨੂੰ ਖਦੇੜ ਦਿੱਤਾ ਤੇ ਆਪਣੇ ਪਿੰਡ ਦੇ ਵਿੱਚੋਂ ਭਜਾ ਦਿੱਤਾ। ਇਹ ਗੱਲ 31 ਅਗਸਤ ਦੀ ਹੈ, ਪਰ ਬਦਕਿਸਮਤੀ ਦੇ ਨਾਲ ਅਗਲੇ ਦਿਨ ਉਹ ਆਪਣੀ ਆਰਮੀ ਨੂੰ ਨਾਲ ਲੈ ਕੇ ਆਏ। ਪਾਕਿਸਤਾਨ ਦੀ ਜਿਹੜੀ ਉਸ ਵਕਤ ਦੀ ਪੁਲਿਸ ਫੋਰਸ ਸੀ, ਉਹਨੂੰ ਨਾਲ ਲੈ ਕੇ ਵੱਡੇ ਪੱਧਰ ਤੇ ਉਹਨਾਂ ਨੇ ਭੁਲੇਰ ਦੇ ਉੱਪਰ ਹਮਲਾ ਕਰ ਦਿੱਤਾ। ਸਿੱਖ ਫੇਰ ਵੀ ਜੋ ਉਹਨਾਂ ਕੋਲੇ ਗੋਲਾ ਬਰੂਦ, ਜੋ ਰੌਂਦ ਵਗੈਰਾ ਬਚੇ ਸੀ, ਉਹਨਾਂ ਦੇ ਨਾਲ ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ, ਪਰ ਹਮਲਾਵਰਾਂ ਦੀ ਗਿਣਤੀ ਜ਼ਿਆਦਾ ਹੋਣ ਕਾਰਨ ਬਹੁਤ ਸਾਰੇ ਸਿੱਖ ਬਜ਼ੁਰਗ, ਬਹੁਤ ਸਾਰੇ ਸਿੱਖ ਨੌਜਵਾਨ ਸ਼ਹੀਦੀਆਂ ਪ੍ਰਾਪਤ ਕਰ ਗਏ। ਜਦੋਂ ਪਿੰਡ ਦੀਆਂ ਔਰਤਾਂ ਨੂੰ, ਸਾਡੀਆਂ ਸਿੱਖ ਬੀਬੀਆਂ ਨੂੰ, ਸਾਡੀਆਂ ਮਾਈਆਂ ਭੈਣਾਂ ਨੂੰ ਪਤਾ ਲੱਗਿਆ ਕਿ ਸਾਡੀ ਰੱਖਿਆ ਕਰਨ ਵਾਸਤੇ ਹੁਣ ਕੋਈ ਵੀ ਮਰਦ ਜਿਹੜਾ ਹੈਗਾ ਉਹ ਜਿਉਂਦਾ ਨਹੀਂ ਬਚੇਗਾ, ਤੇ ਉਹਨਾਂ ਨੇ ਹਮਲਾਵਰਾਂ ਤੋਂ ਆਪਣੀਆਂ ਇੱਜ਼ਤਾਂ ਬਚਾਉਣ ਦੇ ਲਈ ਉਸ ਵਕਤ ਉਸ ਪਿੰਡ ਦੇ ਬਾਬਾ ਅਮਰ ਸਿੰਘ ਤੇ ਬਾਬਾ ਮਹਾਰਾਜ ਸਿੰਘ ਦੇ ਘਰ ਬਹੁਤ ਵੱਡੇ ਦੋ ਖੂਹ ਸੀ, ਉਹਨਾਂ ਖੂਹਾਂ ਦੇ ਵਿੱਚ ਛਾਲਾਂ ਮਾਰ-ਮਾਰ ਕੇ ਆਪਣੀਆਂ ਕੁਰਬਾਨੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਕਿ ਸਾਡੀ ਇੱਜ਼ਤ ਜਿਹੜੀ ਹੈਗੀ ਹੈ ਉਹ ਕਿਸੇ ਮੁਗਲਾਂ ਦੇ ਹੱਥੋਂ ਨਾ ਲੁੱਟੀ ਜਾਵੇ, ਸਾਡੀ ਬੇਪਤੀ ਨਾ ਹੋਵੇ। ਆਪਣੀ ਇੱਜ਼ਤ ਨੂੰ ਬਚਾਉਣ ਦੇ ਲਈ ਉਹਨਾਂ ਨੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਬਹੁਤ ਸਾਰੀਆਂ ਔਰਤਾਂ ਨੇ, ਬਹੁਤ ਸਾਰੀਆਂ ਕੁੜੀਆਂ ਨੇ ਹਮਲਾਵਰਾਂ ਦਾ ਹਥਿਆਰਾਂ ਦੇ ਨਾਲ ਸਾਹਮਣਾ ਵੀ ਕੀਤਾ, ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਹੁਣ ਸਾਡੀ ਕੋਈ ਵਾਹ ਨਹੀਂ ਜਾਂਦੀ, ਤੇ ਉਹਨਾਂ ਨੇ ਆਪਣੇ ਪਤੀਆਂ ਤੋਂ, ਆਪਣੇ ਭਰਾਵਾਂ ਤੋਂ, ਆਪਣੇ ਪਿਤਾ ਤੋਂ ਖੁਦ ਕਹਿ ਕੇ ਆਪਣੀਆਂ ਗਰਦਨਾਂ ਕਟਵਾ ਲਈਆਂ ਕਿ ਸਾਡਾ ਕਤਲ ਕਰ ਦਿਓ, ਇਸ ਤੋਂ ਪਹਿਲਾਂ ਕਿ ਅਸੀਂ ਹਮਲਾਵਰਾਂ ਦੇ ਹੱਥ ਆਈਏ ਤੇ ਸਾਡੀ ਇੱਜ਼ਤ ਲੁੱਟੀ ਜਾਵੇ ਜਾਂ ਸਾਡੀ ਬੇਪਤੀ ਹੋਵੇ। ਕਿੰਨੇ ਸਿਰੜ ਦੀ ਇਹ ਗੱਲ ਹੈ, ਕਿ ਕਿੱਡੀ ਵੱਡੀ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ ਕਿ ਲੜਕੀਆਂ ਨੇ, ਬੱਚੀਆਂ ਨੇ ਖੁਦ ਆਪਣੇ ਪਿਤਾ, ਭਰਾਵਾਂ ਤੇ ਪਤੀਆਂ ਦੇ ਕੋਲੋਂ ਆਪਣੀਆਂ ਧੌਣਾਂ ਲੁਹਾ ਲਈਆਂ ਕਿ ਅਸੀਂ ਬੇਗਾਨੇ ਹੱਥੀਂ ਕਿਤੇ ਸਾਡੀਆਂ ਇੱਜ਼ਤਾਂ ਨਾ ਰੁਲਣ। ਆਪਣੀ ਇੱਜ਼ਤਾਂ ਦੀ ਰਾਖੀ ਕਰਨ ਲਈ, ਆਪਣੀਆਂ ਇੱਜ਼ਤਾਂ ਨੂੰ ਬਚਾਉਣ ਦੇ ਲਈ ਕਿੱਡਾ ਵੱਡਾ ਕਦਮ ਸਾਡੀਆਂ ਬੱਚੀਆਂ ਨੇ ਉਸ ਵੇਲੇ ਚੁੱਕਿਆ। ਵਿਰਸਾ ਸਿੰਘ ਬਾਜਵਾ ਦੁਆਰਾ ਲਿਖੇ ਕਿਤਾਬਚੇ ਦੇ ਮੁਤਾਬਕ ਬਾਜਵਾ ਸਾਹਿਬ ਵੀ ਲੜਾਈ ਲੜਦਿਆਂ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਉਹ ਲਿਖਦੇ ਆ ਕਿ ਉਹਨਾਂ ਨੇ ਆਪਣੀ ਪਤਨੀ ਕਰਤਾਰ ਕੌਰ ਤੇ ਆਪਣੀ ਧੀ ਸਵਿੰਦਰ ਕੌਰ ਨੂੰ ਉਹਨਾਂ ਦੇ ਕਹਿਣ ਤੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ, ਤਾਂ ਕਿ ਉਹ ਚਾਹੁੰਦੀਆਂ ਸੀ ਕਿ ਅਸੀਂ ਹਮਲਾਵਰਾਂ ਦੇ ਹੱਥ ਨਾ ਆ ਜਾਈਏ। ਇਸੇ ਤਰ੍ਹਾਂ ਉਸ ਪਿੰਡ ਦੇ ਬਲਵੰਤ ਸਿੰਘ, ਅਮਰ ਸਿੰਘ, ਆਸਾ ਸਿੰਘ ਤੇ ਹੋਰ ਅਜਿਹੇ ਅਨੇਕਾਂ ਸਿੱਖਾਂ ਨੇ ਆਪਣੀਆਂ ਧੀਆਂ ਭੈਣਾਂ ਤੇ ਪਤਨੀਆਂ ਦੇ ਕਹਿਣ ਤੇ ਖੁਦ ਉਹਨਾਂ ਨੂੰ ਗੋਲੀਆਂ ਮਾਰ ਕੇ ਜਾਂ ਤਲਵਾਰ ਦੇ ਨਾਲ ਉਹਨਾਂ ਦੀਆਂ ਗਰਦਨਾਂ ਕੱਟ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਤਾਂ ਕਿ ਉਹ ਚਾਹੁੰਦੀਆਂ ਸੀ ਕਿ ਅਸੀਂ ਬੇਗਾਨੇ ਹੱਥਾਂ 'ਚ ਆਪਣੀ ਇੱਜ਼ਤ ਨਹੀਂ ਰੁਲਣ ਦੇਣਾ ਚਾਹੁੰਦੀਆਂ।
ਇਹ ਇੱਕ ਬਹੁਤ ਵੱਡਾ ਦੁਖਾਂਤ ਹੈ ਉਸ ਵਕਤ ਦਾ, ਜਿਹੜਾ ਤੁਹਾਡੇ ਨਾਲ ਮੈਂ ਸਾਂਝਾ ਕਰ ਰਿਹਾ, ਕਿਉਂਕਿ ਇਹਦੇ ਤੋਂ ਬਹੁਤ ਸਾਰੇ ਲੋਕ ਅਜੇ ਵਾਕਿਫ ਨਹੀਂ। ਹੋਰ ਬਹੁਤ ਸਾਰੇ ਕਿੱਸੇ ਆ ਜਿਨ੍ਹਾਂ ਬਾਰੇ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਇਤਿਹਾਸ ਦੇ ਪੰਨਿਆਂ ਦੇ ਵਿੱਚ ਅਜਿਹਾ ਬਹੁਤ ਕੁਝ ਦੱਬਿਆ ਪਿਆ ਜਿਹਦੀ ਜਾਣਕਾਰੀ ਸਾਨੂੰ ਹੋਣੀ ਚਾਹੀਦੀ ਹੈ, ਪਰ ਅਫਸੋਸ ਹੈ ਕਿ ਇਹ ਚੀਜ਼ਾਂ ਸਾਡੇ ਤੱਕ ਪਹੁੰਚੀਆਂ ਨਹੀਂ। ਇਸ ਜੰਗ ਦੇ ਦੌਰਾਨ ਬਹੁਤ ਸਾਰੇ ਸਿੱਖ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਤੇ ਜੋ ਹੋਰ ਲਾਗਲੇ ਪਿੰਡਾਂ ਦੇ ਵਿੱਚ ਸਿੱਖ ਜਥੇ ਸੀ, ਉਹਨਾਂ ਨੂੰ ਜਾ ਕੇ ਮਿਲੇ ਤੇ ਇੱਕ ਵੱਡੀ ਗਿਣਤੀ ਦੇ ਵਿੱਚ ਫੌਜ ਦੇ ਰੂਪ ਵਿੱਚ ਦੁਬਾਰਾ ਫਿਰ ਭੁਲੇਰ ਪਿੰਡ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਸਾਰਿਆਂ ਨੇ ਰਲ ਕੇ ਆਪਣੇ ਹਥਿਆਰਾਂ ਦੇ ਨਾਲ ਉਹਨਾਂ ਹਮਲਾਵਰਾਂ ਨੂੰ ਉਸ ਪਿੰਡ ਦੇ ਵਿੱਚੋਂ ਖਦੇੜ ਦਿੱਤਾ, ਪਰ ਉਸ ਤੋਂ ਪਹਿਲਾਂ ਇਹ ਇੱਕ ਬਹੁਤ ਵੱਡਾ ਦੁਖਾਂਤ ਜਿਹੜਾ ਉਹ ਵਾਪਰ ਚੁੱਕਿਆ ਸੀ। ਇੱਥੇ ਜ਼ਿਕਰਯੋਗ ਹੈ ਕਿ ਭੁਲੇਰ ਪਿੰਡ ਦੇ ਵਿੱਚ ਅੱਜ ਵੀ ਕੁਝ ਸਿੱਖਾਂ ਦੇ ਘਰ ਤੇ ਹਵੇਲੀਆਂ ਮੌਜੂਦ ਨੇ, ਪਰ ਅਫਸੋਸ ਕਿ ਉਸ ਪਿੰਡ ਦੇ ਵਿੱਚ ਅੱਜ ਕੋਈ ਵੀ ਗੁਰਦੁਆਰਾ ਸਾਹਿਬ ਜਾਂ ਕੋਈ ਪੁਰਾਤਨ ਖੂਹ ਜਿਹੜਾ ਹੈਗਾ ਉਹ ਬਾਕੀ ਨਹੀਂ ਬਚਿਆ। ਸੋ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਵੀਡੀਓ ਚੰਗੀ ਲੱਗੀ, ਗੱਲਬਾਤ ਤੁਹਾਨੂੰ ਜਾਣਕਾਰੀ ਭਰਪੂਰ ਲੱਗੀ, ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਚੈਨਲ ਦੇ ਨਾਲ ਜੁੜੋ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਭਰਪੂਰ ਵੀਡੀਓ ਹੈ, ਉਹ ਤੁਹਾਡੇ ਤੱਕ ਅਸੀਂ ਲੈ ਕੇ ਆਉਂਦੇ ਰਹੀਏ। ਜਿਉਂਦੇ ਵਸਦੇ ਰਹੋ, ਰੱਬ ਰਾਖਾ।